ਥਾਣਾ ਨੂਰਮਹਿਲ ਦੇ ਪਿੰਡ ਬੰਡਾਲਾ ਮੰਝ ਕੀ ਵਿਖੇ ਇੱਕ 38 ਸਾਲਾ ਨੌਜਵਾਨ ਵੱਲੋਂ ਜ਼ਹਿਰੀਲੀ ਵਸਤੂ ਪੀ ਕੇ ਜੀਵਨ ਲੀਲਾ ਖਤਮ ਕੀਤੇ ਜਾਣ ਦੀ ਦੁਖਦਾਈ ਖਬਰ ਹੈ ਮ੍ਰਿਤਕ ਦੀ ਪਛਾਣ ਬਲਵਿੰਦਰ ਸਿੰਘ ਉਰਫ ਬਿੱਲੂ ਪੁੱਤਰ ਸ਼ੰਗਾਰਾ ਸਿੰਘ ਵਾਸੀ ਪਿੰਡ ਪਵਾਦੜਾ ਤਹਿਸੀਲ ਫਲੋੜ ਜ਼ਿਲ੍ਹਾ ਜਲੰਧਰ ਵੱਜੋ ਕੀਤੀ ਗਈ ਹੈ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਚਓ ਨੂਰਮਹਿਲ ਪੰਕਜ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਬਲਵਿੰਦਰ ਸਿੰਘ ਪਿੰਡ ਬੰਡਾਲਾ ਮੰਝ ਕੀ ਥਾਣਾ ਨੂਰਮਹਿਲ ਵਿਖੇ ਰਿਹਾ ਹੋਇਆ ਸੀ ਉਸਦੀ ਪਤਨੀ ਦਾ ਨਾਮ ਹਰਜੀਤ कौर ਹੈ ਜਿਨ੍ਹਾਂ ਦੇ ਵਿਆਹ ਨੂੰ 4 ਸਾਲ ਹੋ ਚੁੱਕੇ ਹਨ ਅਤੇ ਉਹਨਾਂ ਦੇ ਘਰ ਕੜੀ ਸਾਲ ਦੀ ਬੱਚੀ ਵੀ ਹੈ ਬਲਵਿੰਦਰ ਸਿੰਘ ਦਵਾਈ ਵਿਖੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ ਉਸਦੇ ਸਹੁਰੇ ਦਾ ਨਾਮ ਲੈਂਬਰ ਸਿੰਘ ਸੰਡੂ ਜਸਪ੍ਰੀ ਸਿੰਘ ਅਤੇ ਸਾਲੇ ਹਰਪਰ ਹੈ ਮਰਦਕ ਬਲਵਿੰਦਰ ਸਿੰਘ ਨੇ ਆਪਣੇ ਸੰਡੂ ਨੂੰ ਰੁਪਏ ਉਧਾਰ ਦਿੱਤੇ ਹੋਏ ਸਨ ਜਿਨ੍ਹਾਂ ਨੂੰ ਵਾਪਸ ਲੈਣ ਬਾਰੇ ਪਰਿਵਾਰ ਵਿੱਚ ਲੜਾਈ ਝਗੜਾ ਰਹਿੰਦਾ ਸੀ ਇਸੇ ਪਰੇਸ਼ਾਨੀ ਦੇ ਕਾਰਨ ਉਸਨੇ ਕੋਈ ਜ਼ਹਿਰੀਲੀ ਵਸੂ ਨਿਕਲ ਕੇ ਆਪਣੀ ਜੀਵਨ ਨੀਲਾ ਖਤਮ ਕਰ ਲਈ ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਬੰਡਾਲਾ ਨਿਵਾਸੀ ਬੀਬੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਦਰਬਾਰ ਤਕੀਆਂ ਸ਼ਾਹ ਵਿਖੇ ਹਰ ਸਾਲ ਤੀਆਂ ਦਾ ਮੇਲਾ ਮਨਾਇਆ ਜਾਂਦਾ ਹੈ ਜਿੱਥੇ ਬਲਵਿੰਦਰ ਸਿੰਘ ਬਿੱਲੂ ਦਾ ਸਹੌਰਾ ਪਰਿਵਾਰ ਚਾਹ ਪਾਣੀ ਦਾ ਲੰਗਰ ਚਲਾ ਰਹੇ ਸਨ ਉਹਨਾਂ ਦੇ ਮਗਰ ਹੀ ਬਲਵਿੰਦਰ ਸਿੰਘ ਬਿੱਲੂ ਆ ਜਾਂਦਾ ਹੈ ਜੋ ਉੱਥੇ ਹਾਜ਼ਰ ਲੋਕਾਂ ਨੂੰ ਦੱਸਦਾ ਹੈ ਕਿ ਉਸਦੇ ਸਹੌਰਾ ਪਰਿਵਾਰ ਨੇ ਉਸ ਨਾਲ ਮਾਰਕਟ ਕੀਤੀ ਹੈ ਅਤੇ ਉਸ ਨੇ ਇਸੇ ਜਗ੍ਹਾ ਤੇ ਮੂਹਰੇ ਖੜ ਕੇ ਹੀ ਜ਼ਹਿਰੀਲੀ ਵਸਤੂ ਪੀ ਲਈ ਜਿਸ ਨੂੰ ਰੋਕਣ ਦੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕਿਆ ਉਸਦੇ ਸਹਰਾ ਪਰਵਾਰ ਨੇ ਉਸ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਮਿਰਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਉਸਦੇ ਸਹਰਾ ਪਤਨੀ ਸੰਡੂ ਅਤੇ ਸਾਲੇ ਹਰਦੇ ਪਰਚਾ ਅਰਜ ਕੀਤਾ ਗਿਆ ਹੈ ਫਿਲਹਾਲ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ ਬਲਵਿੰਦਰ ਸਿੰਘ ਨਾਮ ਦਾ ਸੁਖਵਿੰਦਰ ਸਿੰਘ ਸਮਸ਼ੀਗਰ ਸਿੰਘ ਵਾਸੀ ਪੋਲੇ ਮੁੰਡਾ ਰਹਿਮਾ ਸਿੰਘ ਜਗਾ ਦੀ ਮਡਾਲੇ ਪਿੰਡ ਗਿਆ ਸੀ ਉਹਦਾ ਆਪਣੀ ਭਾਈ ਹਰਜੀਤ ਕੋ ਉਹ ਉਹਦਾ ਇੱਕ ਸੰਦੂ ਹੈਗਾ ਜਸਪੀ ਸਿੰਘ ਜੀ ਸਾਹਿਬ ਇਹ ਉਹਦੀ ਇੱਕ ਸਾਲਿਆ ਪਰ ਵੀ ਦਵਰੇ ਰਿਸਤੂ ਤੇ ਉਹਦੀ ਜਿਹੜਾ ਸੋਹਰਾ ਸਾਹਿਬ ਹੈਗਾ ਉਹਦਾ ਨਾਂ ਹੈਗਾ ਲੈਂਬਰ ਸੁਨਣਾ ਉਹਦਾ ਆਪਣਾ ਫੈਮਲੀ ਮੈਟਲ ਚੱਲਦਾ ਸੀ ਵਿਆਹ ਤੋਂ ਬਾਅਦ ਉਹਨਾਂ ਦਾ ਆਪਣੀ ਕੀ ਭੈਣ ਨੂੰ ਪਛਾਣ ਦੀ ਲੜਾਈ ਕਿ ਲੱਗਦਾ ਸੀ ਉਸ ਕਰਕੇ ਕੁਝ ਪੈਸੇ ਬਲਵਿੰਦਰ ਸਿੰਘ ਨੇ ਆਪਣੇ ਸੋਹਰੇ ਨਾਲ ਜਿਹੜੇ ਆਪਣੇ ਸੰਦੂ ਨਾਲ ਕਸੇ ਦਿੱਤੇ ਸੀ ਉਹ ਆਪਣੇ ਪੈਸੇ ਉਹਨਾਂ ਕੋਲ ਵਾਪਸ ਮੰਗਦਾ ਸੀ ਪੈਸੇ ਨਾਦ ਦੇ ਨਿਕਲ ਕੇ ਉਹਨਾਂ ਦਾ ਕੱਲ ਉਹਦਾ ਇਸ ਗੱਲ ਇਹ ਚੱਗਣਾ ਹੈ ਉਹਨਾਂ ਲਈ ਜਿਸ ਨੂੰ ਉਸਨੂੰ ਦੁਖੀ ਹੋ ਗਈ ਹੈ ਜਿਹੜੀ ਉਹ ਦੁਖੀ ਹੋ ਗਈ ਉਹਨਾਂ ਲਈ ਕੋਈ ਨਸੀਹੀ ਗੜੀ ਹੈ ਨਸੀਹੀ ਚੀਜ਼ ਖਾਗੋੜੀ ਆਪਣੀ ਹੈ। ਆਤਮਤ ਅਗਲੀ ਵਾਲੀ ਕਰ ਲਈ। ਕਿੰਨਾ ਟਾਈਮ ਹੋ ਗਿਆ ਇਹ ਵਿਆਹ ਨੂੰ ਜੀ ਇਹਨਾਂ ਦੇ? ਵਿਆਹ ਨੂੰ ਪਰੀ 400 ਹੋ ਚੁੱਕੀ ਨੇ ਜੱਬ। ਕਿੰਨੇ ਬੱਚੇ ਹੈ ਜੀ ਇਹਨਾਂ ਦੇ? ਬੱਚਾ ਉਹਦੇ ਇੱਕ ਬੱਚਾ ਜੀ ਉਹਦੀ ਧੀ ਹੈ ਹੈਗੀ ਟੋਕਸਾ। ਐਫ ਆਈ ਆਰ ਕਿਹਦੇ ਬਿਆਨ ਤੇ ਹੋਈ ਹੈ ਜੀ? ਐਫ ਆਈ ਆਰ ਉਹਦੇ ਬਜ਼ੁਰਗ ਦਾ ਬਿਆਨ ਦਈ ਹੈ ਬ੍ਰਿੰਦਰ ਸਿੰਘ ਬ੍ਰਿੰਦਰ ਸਿੰਘ ਗਾਗੋੜੀ ਦਾ ਬਿਆਨ ਦਿੱਤਾ ਜੀ। ਤੇ ਐਫ ਆਈ ਆਰ ਵਿੱਚ ਕਿਹਦੇ ਕਿਹਦਾ ਨਾਮ ਦਰਜ ਕੀਤਾ ਹੈ ਜੀ ਉਸ ਨਾਮ ਹੈਗਾ ਜੀ ਉਹਦਾ ਜਿਹੜੀ ਉਹਦੀ ਵਾਈਫ ਆ ਉਹ ਤੇ ਸੋਹਣਾ ਸਾਹ ਆ ਤੇ ਉਹਦਾ ਜਿਹੜਾ ਸੰਡੂ ਦੀ ਉਹ ਤੇ ਜਿਹੜੀ ਸਾਲੀ ਆ ਤੇ ਅਰੈਸਟੇਜ ਦੇ ਵਿੱਚ ਕਿਹਦੀ ਕਿਹਦੀ ਪੈ ਚੁੱਕੀ ਹੈ ਕੋਈ ਦਸਤੀ ਕੀ ਦੀ ਤਫतीश ਚੱਲੀ ਜਦੋਂ ਵੀ ਛੇਤੀ ਤੋਂ ਕੋਈ ਦੋਸ਼ੀ ਨਿਕਲ ਉਹਨੂੰ ਰਿਪੋਰਟ ਕੀਤਾ ਜਾਊਗਾ ਜੀ ਮੇਰਾ ਨਾਮ ਬਲਵਿੰਦਰ ਕੌਰ ਆ ਇਹ ਤੱਕ ਆ ਬੇਗੁਸ਼ਾਹ ਦੀ ਜਗ੍ਹਾ ਆ ਅਸੀਂ ਇੱਥੇ ਈਆਂ ਸਾਡੇ ਲੱਗਦੀਆਂ ਆ ਚਾਹ ਪਾਣੀ ਦਾ ਲੰਗਰ ਵੀ ਚੱਲਦਾ ਆ ਜਿਹੜਾ ਬੀਲੂ ਬਲਵਿੰਦਰ ਸਿੰਘ ਦੇ ਸਿਗਾ ਉਹ ਦਾ ਪਰਬਾਰ ਆ, ਉਹਦੇ ਘਰ ਵਾਲੀ, ਉਹਦੀ ਸਾਲੀ, ਸਾਧੂ ਸਾਲਿਹਾਰ, ਤਾਈ, ਉਹ ਇਥੇ ਜਾ ਬਣਾਉਣ ਆਏ ਸੀ। ਉਹਨਾਂ ਦੇ ਮਗਰ ਆਇਆ। ਉਹਨਾਂ ਨੇ ਸਾਨੂੰ ਮਾਰ ਕੇ ਰੋਚਿਆ ਵਿੱਚ ਧੂਆ ਜੀ, ਮੈਨੂੰ ਇਹਨਾਂ ਦੇ ਕੁੱਟਿਆ ਬਹੁਤ ਆ ਤੇ ਮੈਂ ਆਪਣੀ ਦਵਾਈ ਖਾ ਕੇ ਮਰ ਜਾਣਾ ਹੈ। ਇਸੇ ਜਗ੍ਹਾ ਦੇ ਉੱਤੇ ਉਹਨਾਂ ਨੇ ਜਗ੍ਹਾ ਦੇ ਮੂੜੇ ਖੜ ਕੇ ਬਾਈ ਕਰਦੀ ਆ। ਅਸੀਂ ਛਡਾਉਣ ਗਏ ਪਰ ਉੱਥੇ ਛੜ ਤੋਂ ਛੜਾ ਨਹੀਂ ਹੋਇਆ। ਪਰ ਉਹਦੇ ਪਰਿਵਾਰ ਨੇ ਕਿਸੇ ਨੇ ਇਹ ਗੱਲ ਨਹੀਂ ਕਹੀ। ਇਹ ਬੱਚ ਜਿਵੇਂ ਉਹਦੇ ਨਾਲ ਫੇਰ ਵੀ ਲੜਾਈ ਕਰਦੀ ਸੀ। ਕਿੰਨੇ ਕਵਜੇ ਦਾ ਟਾਈਮ ਸੀ ਗਈ ਇਹ 11 ਵਜੇ ਦਾ ਟਾਈਮ ਸੀ ਕਿੰਨੀ ਕੁ ਉਮਰ ਸੀਗੀ ਇਹਦੀ ਉਹਦੀ 38 39 ਸਾਲ ਦੀ ਹੋਣੀ ਸੀ ਕੋਣ ਕੋਣ ਸੀਗਾ ਜੀ ਇੱਥੇ ਉਹਨਾਂ ਦੇ ਰਿਸ਼ਤੇਦਾਰ ਰਿਸ਼ਤੇਦਾਰ ਇੱਕ ਤਾਂ ਜੋਤੀ ਸੀਗੀ ਜੋਤੀ ਦੇ ਘਰ ਵਾਲਾ ਸੀਗਾ ਨੀਸ਼ਾ ਉਹਦੇ ਘਰ ਵਾਲੀ ਸੀ ਜਿਹੜਾ ਬੰਦਾ ਬਲਵਿੰਦਰ ਸਿੰਘ ਸੀਗਾ ਉਹਦੀ ਤਾਈ ਸੀਗੀ ਉਹਦੀ ਸਾਲੇਾਨ ਸੀਗੀ ਕਿੰਨੇ ਬੱਚੇ ਆਈ ਉਹਨੇ ਉਹਨਾਂ ਦੀ ਇੱਕ ਬੇਟੀ ਹੈਗੀ ਕਿੱਥੇ ਦਾ ਰਹਿਣ ਵਾਲਾ ਸੀਗਾ ਜੀ ਉਹ ਉਹ ਬਾਦਲ ਦੇਣਾ ਕੋਈ ਲੜਾਈ ਝਗੜਾ ਇਹਨਾਂ ਦਾ ਹੋਇਆ? ਹਾਂਜੀ ਸਾਨੂੰ ਉਹਨੇ ਇਹ ਦੱਸਿਆ ਬਲਵਿੰਦਰ ਬਿੱਲੂ ਨੇ ਵੀ ਮੈਨੂੰ ਇਹਨਾਂ ਨੂੰ ਕੁੱਟਿਆ ਆ। ਤੇ ਫਿਰ ਆਪ ਕੋਲੋਂ ਜਿੱਤੀ ਛੱਟ ਵੀ ਪਾਟੀ ਦੋਸੀ। ਪਰ ਤਿੰਨ ਮਹੀਨੇ ਹੋ ਗਏ ਮੈਨੂੰ ਉਹਨਾਂ ਨੇ ਥਾਣੇ ਜਾਂ ਚੱਕਰੇ ਦਵਾਈਆਂ। ਪਰਚੇ ਕਰਾ ਕੇ ਲਾ ਦਿੱਤੇ। ਤੇ ਉਹਨਾਂ ਦੀ ਵਾਈਫ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੀ ਸੀਗੀ? ਇੱਥੇ ਆ ਜਾਂਦੀ ਸੀ, ਚੱਲ ਜਾਂਦੀ ਸੀ। ਜਦੋਂ ਲਾੜ ਲੂੜ ਕੇ ਫੇਰ ਆ ਜਾਂਦੀ ਸੀ ਉਹ ਫੇਰ ਲੈ ਜਾਂਦਾ ਸੀ ਆਉਂਦੀ ਜਾਂਦੀ ਰਹਿੰਦੀ ਸੀ। ਪੁਲਿਸ ਨੂੰ ਸ਼ਿਕਾਇਤ ਮੌਕਾ ਦੇ ਕੇ ਗਈ ਹੈ ਜੀ? ਹਾਂਜੀ ਮੌਕਾ ਦੇ ਕੇ ਸਾਡੇ ਬਿਆਨ ਲੈ ਕੇ ਡੇਡ ਬੋਡੀ ਵਗੈਰਾ ਪੁਲਿਸ ਦੇ ਲੋਕਾਂ ਦੀ ਲੱਗ ਰਹੀ ਹੈ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP News ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP News ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।